ਸਭਨਾਂ ਨੂੰ ਜੈ ਮਸੀਹ ਦੀ। ਅੱਜ ਫੇਰ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਤੋਂ ਮੌਕਾ ਦਿੱਤਾ ਬਾਈਬਲ ਦਾ ਉਪਦੇਸ਼ ਸਿਖਾ ਸਕੀਏ। ਪਿਛਲੀ ਵਾਰੀ ਅਸੀਂ ਇਸ ਦਾ ਫਸਟ ਪਾਰਟ ਸਿੱਖਿਆ ਸੀ, ਅੱਜ ਅਸੀਂ ਇਸ ਦਾ ਸੈਕਿੰਡ ਪਾਰਟ ਸਿੱਖਾਂਗੇ। ਪਰਮੇਸ਼ਵਰ ਨੇ ਬਹੁਤ ਹੀ ਸੁੰਦਰ ਸਮਾਂ ਸਾਡੇ ਜੀਵਨ ਵਿੱਚ ਦਿੱਤਾ ਆ ਕਿ ਅੱਜ ਮੈਂ ਤੁਹਾਨੂੰ ਫਿਰ ਤੋਂ ਇੱਕ ਵਾਰੀ ਬਾਈਬਲ ਦਾ ਉਪਦੇਸ਼ ਸਿਖਾ ਸਕਾਂ। ਇਹ ਪਰਮੇਸ਼ਵਰ ਦੀ ਇੱਛਾ ਆ ਕਿ ਮੈਂ ਤੁਹਾਨੂੰ ਬਾਈਬਲ ਦਾ ਉਪਦੇਸ਼ ਸਿਖਾ ਸਕਾਂ ਤਾਂ ਜੋ ਪਰਮੇਸ਼ਵਰ ਦੀ ਇੱਛਾ ਪੂਰੀ ਹੋ ਸਕੇ। ਆਓ ਅਸੀਂ ਇਸ ਵਚਨ ਸਿੱਖਣ ਤੋਂ ਪਹਿਲਾਂ ਅਸੀਂ ਪ੍ਰਾਰਥਨਾ ਕਰਾਂਗੇ। ਪਿਆਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਸੁੰਦਰ ਸਮੇਂ ਦੇ ਲਈ ਪਰਮੇਸ਼ਵਰ, ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਦਿੱਤਾ ਹੈ। ਮੇਰੇ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ, ਜੋ ਹੁਣ ਤੁਹਾਡਾ ਵਚਨ ਦੱਸਣ ਲਈ ਜਾ ਰਹੀ ਹਾਂ ਪਿਤਾ, ਜਿੰਨੇ ਲੋਕ ਤੁਹਾਡਾ ਵਚਨ ਸੁਣਨ ਪਿਤਾ, ਇੱਕ ਇੱਕ ਨੂੰ, ਇੱਕ ਇੱਕ ਦੀ ਸਮਝ ਬੁੱਧੀ ਨੂੰ ਖੋਲ੍ਹ ਦੇਣਾ ਮੇਰੇ ਪਰਮੇਸ਼ਵਰ। ਮੇਰੀ ਬੇਨਤੀ ਨੂੰ ਸੁਣਨਾ, ਸੁਣ ਕੇ ਮਨਜ਼ੂਰ ਕਰੋ। ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਂਜੀ, ਅੱਜ ਅਸੀਂ ਇਸ ਦਾ ਸੈਕਿੰਡ ਪਾਰਟ ਸਿੱਖਾਂਗੇ। ਪਿਛਲੀ ਵਾਰੀ ਅਸੀਂ ਇਸ ਦਾ ਫਸਟ ਪਾਰਟ ਸਿੱਖਿਆ ਸੀ। ਅੱਜ ਇਸ ਦਾ ਵਿਸ਼ਾ ਇਹ ਹੈ, ਇੱਕ ਸੱਚੇ ਅਤੇ ਜਿਉਂਦੇ ਪਰਮੇਸ਼ਵਰ ਦੇ ਪ੍ਰਤੀ ਸਾਡਾ ਵਿਸ਼ਵਾਸ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਇੱਕ ਸੱਚੇ ਅਤੇ ਜਿਉਂਦੇ ਪਰਮੇਸ਼ਵਰ ਦੇ ਪ੍ਰਤੀ ਸਾਡਾ ਵਿਸ਼ਵਾਸ। ਇਸ ਦਾ ਪਹਿਲਾ ਪੁਆਇੰਟ ਇਹ ਹੈ, ਇਹ ਸੱਚਾ ਪਰਮੇਸ਼ਵਰ ਅਨੰਤਕਾਲੀਨ ਅਤੇ ਸਵੈਭੂਮ ਹੈ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਇਹ ਸੱਚਾ ਪਰਮੇਸ਼ਵਰ ਅਨੰਤਕਾਲੀਨ ਅਤੇ ਸਵੈਭੂਮ ਹੈ। ਇਸ ਦਾ ਮਤਲਬ ਮੈਂ ਜੋ ਹੂੰ ਸੋ ਹੂੰ। ਇਹੀ ਪਰਮੇਸ਼ਵਰ ਸ੍ਰਿਸ਼ਟੀਕਰਤਾ ਅਤੇ ਉଦ୍ਧਾਰਕਰਤਾ ਵੀ ਹੈ। ਇਹੀ ਪਰਮੇਸ਼ਵਰ ਸ੍ਰਿਸ਼ਟੀਕਰਤਾ ਅਤੇ ਉଦ୍ਧਾਰਕਰਤਾ ਵੀ ਹੈ, ਜਿਸ ਨੇ ਆਪਣੇ ਆਪ ਨੂੰ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਲ ਪ੍ਰਗਟ ਕੀਤਾ ਹੈ। ਇਸ ਦਾ ਦੂਸਰਾ ਪੁਆਇੰਟ, ਇੱਕ ਪਰਮੇਸ਼ਵਰ ਨੇ ਆਪਣੇ ਆਪ ਨੂੰ ਤਿੰਨ ਵਿਅਕਤੀਤਵ ਵਿੱਚ ਪ੍ਰਗਟ ਕੀਤਾ ਹੈ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਇੱਕ ਪਰਮੇਸ਼ਵਰ ਨੇ ਆਪਣੇ ਆਪ ਨੂੰ ਤਿੰਨ ਵਿਅਕਤੀਤਵ ਵਿੱਚ ਪ੍ਰਗਟ ਕੀਤਾ ਹੈ। ਤ੍ਰਿਤਵ ਜਾਂ ਤ੍ਰਿਏਕਤਵ, ਇਹ ਸ਼ਬਦ ਬਾਈਬਲ ਵਿੱਚ ਨਹੀਂ ਹੈ, ਪਰ ਬਾਈਬਲ ਪੜ੍ਹਦੇ ਸਮੇਂ ਸਾਨੂੰ ਪੂਰਾ ਸਬੂਤ ਮਿਲਦਾ ਹੈ। ਪਰਮੇਸ਼ਵਰ ਨੇ ਤਿੰਨ ਵਿਅਕਤੀਤਵ ਦੇ ਦੁਆਰਾ ਆਪਣੇ ਸੁਭਾਅ ਨੂੰ ਪ੍ਰਗਟ ਕੀਤਾ ਹੈ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਇੱਕ ਪਰਮੇਸ਼ਵਰ ਨੇ ਆਪਣੇ ਆਪ ਨੂੰ ਤਿੰਨ ਵਿਅਕਤੀਤਵ ਵਿੱਚ ਪ੍ਰਗਟ ਕੀਤਾ ਹੈ, ਤ੍ਰਿਤਵ ਜਾਂ ਤ੍ਰਿਏਕਤਵ। ਇਹ ਸ਼ਬਦ ਬਾਈਬਲ ਵਿੱਚ ਨਹੀਂ ਹੈ, ਪਰ ਪਵਿੱਤਰ ਬਾਈਬਲ ਪੜ੍ਹਦੇ ਸਮੇਂ ਸਾਨੂੰ ਪੂਰਾ ਸਬੂਤ ਮਿਲਦਾ ਹੈ ਕਿ ਪਰਮੇਸ਼ਵਰ ਨੇ ਤਿੰਨ ਵਿਅਕਤੀਤਵ ਦੇ ਦੁਆਰਾ ਆਪਣੇ ਸੁਭਾਅ ਨੂੰ ਪ੍ਰਗਟ ਕੀਤਾ ਹੈ। ਵਿਅਕਤੀਤਵ ਦਾ ਮਤਲਬ, ਅਸੀਂ ਜਦੋਂ ਉਤਪਤੀ ਦੀ ਕਿਤਾਬ ਨੂੰ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਲਿਖਿਆ ਹੈ, ਆਓ ਅਸੀਂ ਮਨੁੱਖ ਨੂੰ ਆਪਣੇ ਸਰੂਪ ਅਤੇ ਆਪਣੇ ਵਰਗਾ ਬਣਾਈਏ। ਅਸੀਂ ਦਾ ਮਤਲਬ ਇੱਕ ਤੋਂ ਜ਼ਿਆਦਾ, ਹਿੰਦੀ ਦੇ ਵਿੱਚ ਲਿਖਿਆ ਹੈ ਹਮ। ਇਸ ਦਾ ਤੀਸਰਾ ਪੁਆਇੰਟ, ਇਸ ਦਾ ਦੂਸਰੇ ਪੁਆਇੰਟ ਦੇ ਵਿੱਚ ਲਾਸਟ ਵਾਲੀ ਲਾਈਨ, ਇਸ ਲਈ ਅਸੀਂ ਬੜੀ ਦਲੇਰੀ ਨਾਲ ਬੋਲਦੇ ਹਾਂ ਕਿ ਸੱਚਾ ਪਰਮੇਸ਼ਵਰ ਇੱਕ ਹੀ ਹੈ। ਇਸ ਦਾ ਤੀਸਰਾ ਪੁਆਇੰਟ, ਤਿੰਨ ਵਿਅਕਤੀਤਵ ਹਨ ਪਰ ਫਿਰ ਵੀ ਇੱਕ ਦੂਸਰੇ ਤੋਂ ਅਲੱਗ-ਅਲੱਗ ਹਨ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਤਿੰਨ ਵਿਅਕਤੀਤਵ ਹਨ ਪਰ ਫਿਰ ਵੀ ਇੱਕ ਦੂਸਰੇ ਤੋਂ ਅਲੱਗ-ਅਲੱਗ ਹਨ। ਵੇਖਣ ਵਿੱਚ ਪਤਾ ਲੱਗਦਾ ਹੈ ਕਿ ਪਿਤਾ ਪੁੱਤਰ ਨਹੀਂ ਬਣ ਸਕਦਾ ਅਤੇ ਪੁੱਤਰ ਪਿਤਾ ਨਹੀਂ ਬਣ ਸਕਦਾ। ਇਹਨਾਂ ਦੇ ਕੰਮ ਵੀ ਅਲੱਗ-ਅਲੱਗ ਹਨ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਤਿੰਨ ਵਿਅਕਤੀਤਵ ਹਨ ਪਰ ਫਿਰ ਵੀ ਇੱਕ ਦੂਸਰੇ ਤੋਂ ਅਲੱਗ-ਅਲੱਗ ਹਨ। ਵੇਖਣ ਵਿੱਚ ਪਤਾ ਲੱਗਦਾ ਹੈ ਕਿ ਪਿਤਾ ਪੁੱਤਰ ਨਹੀਂ ਬਣ ਸਕਦਾ ਅਤੇ ਪੁੱਤਰ ਪਿਤਾ ਨਹੀਂ ਬਣ ਸਕਦਾ। ਇਹਨਾਂ ਦੇ ਕੰਮ ਵੀ ਅਲੱਗ-ਅਲੱਗ ਹਨ। ਇਸ ਦਾ ਤੀਸਰਾ ਪੁਆਇੰਟ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਵਿੱਚ ਏਕਤਾ ਹੈ। ਜਦੋਂ ਇੱਕ ਕੰਮ ਕਰ ਰਿਹਾ ਹੈ ਤਾਂ ਬਾਕੀ ਉਸ ਦੇ ਨਾਲ ਸਹਿਮਤ ਹਨ। ਫਿਰ ਤੋਂ ਬੋਲ ਰਹੀ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਵਿੱਚ ਏਕਤਾ ਹੈ। ਜਦੋਂ ਇੱਕ ਕੰਮ ਕਰ ਰਿਹਾ ਹੈ ਤਾਂ ਬਾਕੀ ਉਸ ਦੇ ਨਾਲ ਸਹਿਮਤ ਹਨ। ਇਹਨਾਂ ਵਿੱਚ 1, 2, 3 ਨੰਬਰ ਨਹੀਂ ਹਨ, ਬਲਕਿ ਇਹਨਾਂ ਨੇ ਸਮੇਂ-ਸਮੇਂ ਤੇ ਆਪਣਾ ਕੰਮ ਕੀਤਾ ਹੈ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਇਹਨਾਂ ਵਿੱਚ 1, 2, 3 ਨੰਬਰ ਨਹੀਂ ਹਨ, ਬਲਕਿ ਇਹਨਾਂ ਨੇ ਸਮੇਂ-ਸਮੇਂ ਤੇ ਆਪਣਾ ਕੰਮ ਕੀਤਾ ਹੈ। ਸ਼ੁਰੂ ਪਿਤਾ ਤੋਂ ਹੋ ਰਿਹਾ ਹੈ, ਇਸ ਲਈ ਅਸੀਂ ਕਹਿੰਦੇ ਹਾਂ ਕਿ ਪਿਤਾ ਪਰਮੇਸ਼ਵਰ ਦਾ ਪ੍ਰੇਮ, ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ, ਪਵਿੱਤਰ ਆਤਮਾ ਦੀ ਸੰਗਤੀ। ਇੱਕ ਵਾਰੀ ਫੇਰ ਤੋਂ ਬੋਲ ਰਹੀ ਹਾਂ, ਸ਼ੁਰੂ ਪਿਤਾ ਤੋਂ ਹੋ ਰਿਹਾ ਹੈ, ਇਸ ਲਈ ਅਸੀਂ ਕਹਿੰਦੇ ਹਾਂ ਕਿ ਪਿਤਾ ਪਰਮੇਸ਼ਵਰ ਦਾ ਪ੍ਰੇਮ, ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ, ਪਵਿੱਤਰ ਆਤਮਾ ਦੀ ਸੰਗਤੀ।
ਇਸ ਦਾ ਪੰਜਵਾਂ ਪੁਆਇੰਟ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਵਿਅਕਤੀਤਵ ਵਿੱਚ ਇੱਕ ਨਹੀਂ ਹਨ ਅਤੇ ਨਾ ਹੀ ਇੱਕ ਦੂਸਰੇ ਦੇ ਵਿਰੋਧੀ ਹਨ। ਇਹ ਕੰਮ ਤਿੰਨੇ ਇੱਕ ਸਾਥ ਹੀ ਕਰਦੇ ਹਨ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਵਿਅਕਤੀਤਵ ਵਿੱਚ ਇੱਕ ਨਹੀਂ ਹਨ ਅਤੇ ਨਾ ਹੀ ਇੱਕ ਦੂਸਰੇ ਦੇ ਵਿਰੋਧੀ ਹਨ। ਇਹ ਕੰਮ ਤਿੰਨੇ ਇੱਕ ਸਾਥ ਹੀ ਕਰਦੇ ਹਨ। ਇਹ ਇੱਕ ਦੂਸਰੇ ਤੋਂ ਅਲੱਗ ਨਹੀਂ ਹਨ, ਪਰ ਕੰਮ ਫਿਰ ਵੀ ਅਲੱਗ-ਅਲੱਗ ਹਨ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਵਿਅਕਤੀਤਵ ਵਿੱਚ ਇੱਕ ਨਹੀਂ ਹਨ ਅਤੇ ਨਾ ਹੀ ਇੱਕ ਦੂਸਰੇ ਦੇ ਵਿਰੋਧੀ ਹਨ। ਇਹ ਕੰਮ ਤਿੰਨੇ ਇੱਕ ਸਾਥ ਹੀ ਕਰਦੇ ਹਨ। ਇਹ ਇੱਕ ਦੂਸਰੇ ਤੋਂ ਅਲੱਗ ਨਹੀਂ ਹਨ, ਪਰ ਕੰਮ ਫਿਰ ਵੀ ਅਲੱਗ-ਅਲੱਗ ਹਨ। ਇਸ ਦਾ ਛੇਵਾਂ ਪੁਆਇੰਟ, ਯੀਸ਼ੂ ਮਸੀਹ ਜੋ ਸ਼ਬਦ ਹੈ, ਇਹ ਕਦੀ ਵੀ ਪਿਤਾ ਦੇ ਲਈ ਇਸਤੇਮਾਲ ਨਹੀਂ ਕੀਤਾ ਗਿਆ। ਇਹ ਟਾਈਟਲ ਸਿਰਫ ਪੁੱਤਰ ਲਈ ਹੀ ਇਸਤੇਮਾਲ ਕੀਤਾ ਗਿਆ ਹੈ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਯੀਸ਼ੂ ਮਸੀਹ ਜੋ ਸ਼ਬਦ ਹੈ, ਇਹ ਕਦੀ ਵੀ ਪਿਤਾ ਦੇ ਲਈ ਇਸਤੇਮਾਲ ਨਹੀਂ ਕੀਤਾ ਗਿਆ। ਇਹ ਟਾਈਟਲ ਸਿਰਫ ਪੁੱਤਰ ਲਈ ਹੀ ਇਸਤੇਮਾਲ ਕੀਤਾ ਗਿਆ ਹੈ। ਇਸ ਪਾਠ ਦੇ ਵਿੱਚ 8 ਪੁਆਇੰਟ ਸੀ, ਅਸੀਂ 6 ਸਿੱਖ ਚੁੱਕੇ ਹਾਂ। ਇਸ ਦਾ ਹੁਣ ਸੱਤਵਾਂ ਔਰ ਅੱਠਵਾਂ ਪੁਆਇੰਟ ਅਸੀਂ ਸਿੱਖਾਂਗੇ। ਪ੍ਰਭੂ ਯੀਸ਼ੂ ਮਸੀਹ ਜੋ ਸ਼ਬਦ ਹੈ, ਇਸ ਦਾ ਮਤਲਬ ਜਾਂ ਅਰਥ ਹੈ ਪਰਮੇਸ਼ਵਰ ਸਾਡੇ ਨਾਲ ਹੈ। ਇੱਕ ਵਾਰੀ ਫਿਰ ਤੋਂ ਦੱਸ ਰਹੀ ਹਾਂ, ਪ੍ਰਭੂ ਯੀਸ਼ੂ ਮਸੀਹ ਜੋ ਸ਼ਬਦ ਹੈ, ਇਸ ਦਾ ਮਤਲਬ ਪਰਮੇਸ਼ਵਰ ਸਾਡੇ ਨਾਲ ਹੈ। ਇਹ ਈਸ਼ਵਰਤਵ ਵਿੱਚ ਪਰਮੇਸ਼ਵਰ ਦਾ ਇਕਲੌਤਾ ਪੁੱਤਰ ਅਤੇ ਅਨੰਤਕਾਲੀਨ ਹੈ। ਇਹ ਈਸ਼ਵਰਤਵ ਵਿੱਚ ਪਰਮੇਸ਼ਵਰ ਦਾ ਇਕਲੌਤਾ ਪੁੱਤਰ ਅਤੇ ਅਨੰਤਕਾਲੀਨ ਹੈ। ਪ੍ਰਭੂ ਯੀਸ਼ੂ ਮਸੀਹ ਦੀ ਸ਼ੁਰੂਆਤ ਮਰੀਅਮ ਦੀ ਕੁੱਖ ਤੋਂ ਨਹੀਂ ਹੈ, ਬਲਕਿ ਇਸ ਦੇ ਦੋ ਪਹਿਲੂ ਹਨ। ਇਹ ਸੰਪੂਰਨ ਮਨੁੱਖ ਹੈ ਅਤੇ ਸੰਪੂਰਨ ਪਰਮੇਸ਼ਵਰ ਹੈ। ਇੱਕ ਵਾਰੀ ਫਿਰ ਤੋਂ ਬੋਲ ਰਹੀ ਹਾਂ, ਪ੍ਰਭੂ ਯੀਸ਼ੂ ਮਸੀਹ ਜੋ ਸ਼ਬਦ ਹੈ, ਇਸ ਦਾ ਮਤਲਬ ਪਰਮੇਸ਼ਵਰ ਸਾਡੇ ਨਾਲ ਹੈ। ਇਹ ਈਸ਼ਵਰਤਵ ਵਿੱਚ ਪਰਮੇਸ਼ਵਰ ਦਾ ਇਕਲੌਤਾ ਪੁੱਤਰ ਅਤੇ ਅਨੰਤਕਾਲੀਨ ਹੈ। ਪ੍ਰਭੂ ਯੀਸ਼ੂ ਮਸੀਹ ਦੀ ਸ਼ੁਰੂਆਤ ਮਰੀਅਮ ਦੀ ਕੁੱਖ ਤੋਂ ਨਹੀਂ ਹੈ, ਬਲਕਿ ਇਸ ਦੇ ਦੋ ਪਹਿਲੂ ਹਨ। ਇਹ ਸੰਪੂਰਨ ਮਨੁੱਖ ਹੈ ਅਤੇ ਸੰਪੂਰਨ ਪਰਮੇਸ਼ਵਰ ਹੈ। ਇਸ ਲਈ ਇਸ ਨੂੰ ਇਮਾਨੂਅਲ ਕਹਿੰਦੇ ਹਨ। ਇੱਕ ਵਾਰੀ ਫਿਰ ਤੋਂ ਦੱਸ ਰਹੀ ਹਾਂ, ਇਹ ਸੰਪੂਰਨ ਮਨੁੱਖ ਹੈ ਅਤੇ ਸੰਪੂਰਨ ਪਰਮੇਸ਼ਵਰ ਵੀ ਹੈ। ਇਸ ਲਈ ਇਸ ਨੂੰ ਇਮਾਨੂਅਲ ਕਹਿੰਦੇ ਹਨ।
ਪਰਮੇਸ਼ਵਰ ਦੇ ਪੁੱਤਰ ਇਮਾਨੂਅਲ ਦਾ ਅਰਥ ਹੈ ਇਹ ਪੂਰੇ ਦਾ ਪੂਰਾ ਪਰਮੇਸ਼ਵਰ ਹੈ ਅਤੇ ਪੂਰੇ ਦਾ ਪੂਰਾ ਮਨੁੱਖ ਵੀ ਹੈ। ਇੱਕ ਵਾਰੀ ਫਿਰ ਤੋਂ ਦੱਸ ਰਹੀ ਹਾਂ, ਪਰਮੇਸ਼ਵਰ ਦੇ ਪੁੱਤਰ ਇਮਾਨੂਅਲ ਦਾ ਅਰਥ ਹੈ ਇਹ ਪੂਰੇ ਦਾ ਪੂਰਾ ਪਰਮੇਸ਼ਵਰ ਵੀ ਹੈ ਅਤੇ ਪੂਰੇ ਦਾ ਪੂਰਾ ਮਨੁੱਖ ਵੀ ਹੈ। ਇਸ ਲਈ ਪਰਮੇਸ਼ਵਰ ਦਾ ਪੁੱਤਰ ਟਾਈਟਲ ਯੀਸ਼ੂ ਈਸ਼ਵਰਤਵ ਨੂੰ ਦਿਖਾਉਂਦਾ ਹੈ। ਉਸੇ ਸਮੇਂ ਮਨੁੱਖ ਦੇ ਪੁੱਤਰ ਦਾ ਟਾਈਟਲ ਉਸ ਨੂੰ ਮਨੁੱਖ ਕਰਕੇ ਦਿਖਾਉਂਦਾ ਹੈ। ਇੱਕ ਵਾਰੀ ਫਿਰ ਤੋਂ ਦੱਸ ਰਹੀ ਹਾਂ, ਇਸ ਲਈ ਪਰਮੇਸ਼ਵਰ ਦਾ ਪੁੱਤਰ ਟਾਈਟਲ ਯੀਸ਼ੂ ਈਸ਼ਵਰਤਵ ਨੂੰ ਦਿਖਾਉਂਦਾ ਹੈ। ਉਸ ਸਮੇਂ ਮਨੁੱਖ ਦੇ ਪੁੱਤਰ ਦਾ ਟਾਈਟਲ ਉਸ ਨੂੰ ਮਨੁੱਖ ਕਰਕੇ ਦਿਖਾਉਂਦਾ ਹੈ। ਹਾਲੇਲੂਇਆ। ਅੱਜ ਅਸੀਂ ਇਸ ਦਾ ਸੈਕਿੰਡ ਪਾਰਟ ਸਿੱਖ ਰਹੇ ਸੀ। ਇਸ ਦੇ 8 ਪੁਆਇੰਟ ਸੀ। ਇਸ ਲਈ ਬਪਤਿਸਮਾ ਵੀ ਅਸੀਂ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਹੀ ਲੈਂਦੇ ਹਾਂ। ਇਸ ਸੈਕਿੰਡ ਪਾਰਟ ਦੇ ਵਿੱਚ 8 ਪੁਆਇੰਟ ਸੀ ਜੋ ਤੁਹਾਨੂੰ ਅੱਜ ਸਿਖਾਏ ਗਏ ਆ। ਇਹ ਪਰਮੇਸ਼ਵਰ ਦੀ ਕੋਈ ਇੱਛਾ ਹੈ ਮੇਰੇ ਜੀਵਨ ਦੇ ਵਿੱਚ ਕਿ ਮੈਂ ਤੁਹਾਨੂੰ ਵਚਨ ਸਿਖਾ ਸਕਾਂ। ਪਰਮੇਸ਼ਵਰ ਦੀ ਇੱਛਾ ਹੀ ਪੂਰੀ ਹੋਵੇ। ਆਓ ਅਸੀਂ ਇੱਕ ਗੀਤ ਵੀ ਬੋਲਾਂਗੇ। ਤੇਰੀ ਇੱਛਾ ਪੂਰੀ ਹੋ ਜਾਏ। ਤੇਰੀ ਇੱਛਾ ਪੂਰੀ ਹੋ ਜਾਏ, हाथों में तेरे जीवन ये है, मैं मिट्टी हूँ तू है कुम्हार, मुझको उठा मुझको बना, मैं मिट्टी हूँ तू है कुम्हार, मुझको उठा मुझको बना, अपनी मर्जी से मैं चलता रहा, तुझको कभी ना अपना कहा, लेकिन प्रभु आज से मैं अपने क्रूस को ले लेता लेकिन प्रभु, आज से मैं अपने क्रूस को ले लेता हूँ। तेरी इच्छा पूरी हो जाए, हाथों में तेरे जीवन ये है। मैं मिट्टी हूँ, तू है कुम्हार, मुझको उठा, मुझको बना। ਹਾਲੇਲੂਇਆ। ਸਭਨਾਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਬਹੁਤ ਬਹੁਤ ਆਸ਼ੀਸ਼ ਔਰ ਬਰਕਤ ਦੇਵੇ ਇੱਕ ਇੱਕ ਨੂੰ।